ਜਿਮਨੀ ਚੋਣਾਂ ਦੇ ਵਿੱਚ 5 ਵਜੇ ਤੱਕ ਅਨੁਮਾਨਿਤ ਪੋਲ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ gidderbaha ਦੇ ਵਿੱਚ 78.1% ਵੋਟਿੰਗ ਹੋਈ ਹੈ ਤੇ dera baba nanak ਦੇ ਵਿੱਚ 59.8% ਵੋਟਿੰਗ ਜਿਹੜੀ ਹੈ ਹੋ ਚੁੱਕੀ ਹੈ। barnala ਦੇ ਵਿੱਚ 52.7% ਵੋਟਿੰਗ, ਉੱਥੇ ਹੀ chabbewal ਦੇ ਵਿੱਚ 48.1% ਵੋਟਿੰਗ ਜਿਹੜੀ ਹੈ ਹੋ ਚੁੱਕੀ ਹੈ। ਤੇ ਜਿਮਨੀ ਚੋਣਾਂ 'ਚ 5 ਵਜੇ ਤੱਕ ਦਾ ਅਨੁਮਾਨਿਤ ਪੋਲ ਪ੍ਰਤੀਸ਼ਤ ਤੁਹਾਨੂੰ ਦੱਸ ਰਹੇ ਹਾਂ। gidderbaha ਦੀ ਜੇਕਰ ਆਪਾਂ ਗੱਲ ਕਰਦੇ ਹਾਂ, 78.01% ਵੋਟਿੰਗ ਜਿਹੜੀ ਹੈ ਹੋਈ ਹੈ। dera baba nanak ਦੇ ਵਿੱਚ 59.8% ਵੋਟਿੰਗ ਹੋਈ, barnala ਦੇ ਵਿੱਚ 52.7 ਵੋਟਿੰਗ। ਤੇ ਦੱਸਦੇ ਕਿ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਦੇ ਲਈ ਵੋਟਿੰਗ ਖਤਮ ਹੋ ਚੁੱਕੀ ਹੈ। 6 ਵਜੇ ਤੱਕ ਲੋਕਾਂ ਨੇ ਵੋਟਾਂ ਪਾਈਆਂ। ਚਾਰ ਹਲਕਿਆਂ ਦੇ ਵਿੱਚ ਕੁੱਲ 45 ਉਮੀਦਵਾਰ ਜਿਹੜੇ ਨੇ ਮੈਦਾਨ ਦੇ ਵਿੱਚ ਨੇ। ਈਵੀਐਮ ਦੇ ਵਿੱਚ ਉਮੀਦਵਾਰਾਂ ਦੀ ਹੁਣ ਕਿਸਮਤ ਤੈਅ ਹੋ ਚੁੱਕੀ ਹੈ, ਜਿਹੜੀ ਹੈ ਦੱਸਦੇ ਕਿ ਕੈਦ ਹੋ ਚੁੱਕੀ ਹੈ ਈਵੀਐਮ ਦੇ ਵਿੱਚ ਉਹਨਾਂ ਦੀ ਕਿਸਮਤ। ਤੇ ਚਾਰ ਸੀਟਾਂ ਦੱਸਦੇ ਕਿ gidderbaha, dera baba nanak, barnala, chabbewal, ਇਹਨਾਂ ਚਾਰ ਸੀਟਾਂ ਤੇ ਅੱਜ ਜਿਮਨੀ ਚੋਣਾਂ ਦੇ ਲਈ ਵੋਟਿੰਗ ਹੋਈ, ਜੋ ਕਿ ਹੁਣ ਥੰਮ ਚੁੱਕੀ ਹੈ ਵੋਟਿੰਗ ਪ੍ਰਕਿਰਿਆ। ਦੱਸਦੇ ਕਿ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਦੇ ਲਈ ਵੋਟਿੰਗ ਦੀ ਜਿਹੜੀ ਅਨੁਮਾਨਿਤ ਤੁਹਾਨੂੰ ਦੱਸਿਆ ਸੀ ਕਿ ਕਿੰਨਾ ਕਿੰਨਾ ਪ੍ਰਤੀਸ਼ਤ ਵੋਟਿੰਗ ਜਿਹੜੀ ਇੱਥੇ ਹੋਈ ਹੈ। gidderbaha, dera baba nanak, barnala ਅਤੇ chabbewal ਦੇ ਵਿੱਚ ਅੱਜ ਵੋਟਿੰਗ ਹੋਈ। 6 ਵਜੇ ਤੱਕ ਲੋਕਾਂ ਨੇ ਵੋਟਾਂ ਪਾਈਆਂ ਤੇ ਹੁਣ ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਉਹ ਈਵੀਐਮ ਦੇ ਵਿੱਚ ਕੈਦ ਹੋ ਚੁੱਕੀ ਹੈ। 23 ਤਰੀਕ ਨੂੰ ਨਤੀਜੇ ਸਾਹਮਣੇ ਆਉਣਗੇ। 23 ਤਰੀਕ ਨੂੰ ਇਹ ਤੈਅ ਹੋਵੇਗਾ ਕਿ ਕਿਸ ਉਮੀਦਵਾਰ ਦੇ ਸਿਰ ਤੇ ਲੋਕਾਂ ਦਾ ਤਾਜ ਜਿਹੜਾ ਹੈ ਸਜਿਆ ਹੈ। ਤੇ ਚਾਰ ਹਲਕਿਆਂ ਦੇ ਵਿੱਚ ਅੱਜ ਜਿਮਨੀ ਚੋਣਾਂ ਦੇ ਲਈ ਵੋਟਿੰਗ ਜਿਹੜੀ ਹੈ ਹੋਈ ਤੇ ਵੋਟਿੰਗ ਜਿਹੜੀ ਹੈ ਜਿਮਨੀ ਚੋਣਾਂ ਦੇ ਲਈ ਵੋਟਿੰਗ ਹੁਣ ਖਤਮ ਹੋ ਚੁੱਕੀ ਹੈ। ਦੱਸਦੇ ਕਿ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਵੋਟਾਂ ਪਾਈਆਂ ਗਈਆਂ ਨੇ ਤੇ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਦੇ ਲਈ ਵੋਟਿੰਗ ਜਿਹੜੀ ਹੈ ਹੁਣ ਖਤਮ ਹੋ ਚੁੱਕੀ ਹੈ। dera baba nanak ਦੇ ਵਿੱਚ 59.8% ਵੋਟਿੰਗ ਹੋਈ, barnala ਦੇ ਵਿੱਚ 52.7% ਵੋਟਿੰਗ ਹੋਈ ਹੈ, chabbewal ਦੇ ਵਿੱਚ 48.1% ਵੋਟਿੰਗ ਹੋਈ। ਚਾਰ ਹਲਕਿਆਂ ਦੇ ਵਿੱਚ ਕੁੱਲ 45 ਉਮੀਦਵਾਰ ਆਮਨੇ ਸਾਹਮਣੇ ਸੀ ਤੇ ਈਵੀਐਮ ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਹੁਣ ਕੈਦ ਹੋ ਚੁੱਕੀ ਹੈ। gidderbaha, dera baba nanak, barnala ਅਤੇ chabbewal, ਇਹ ਚਾਰੋਂ ਸੀਟ ਜਿੱਥੇ ਕਿ ਵਿਧਾਨ ਸਭਾ ਦੀ ਸੀਟ ਤੇ ਜਿਮਨੀ ਚੋਣ ਹੋਈ ਹੈ। ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਦੇ ਲਈ ਵੋਟਿੰਗ ਜਿਹੜੀ ਹੈ ਹੁਣ ਖਤਮ ਹੋ ਚੁੱਕੀ ਹੈ। ਸਵੇਰੇ 7 ਵਜੇ ਤੋਂ ਹੀ ਵੋਟਿੰਗ ਜਿਹੜੀ ਹੈ ਸ਼ੁਰੂ ਹੋ ਗਈ ਸੀ ਤੇ ਸ਼ਾਮ 6 ਵਜੇ ਤੱਕ ਲੋਕਾਂ ਨੇ ਵੋਟ ਪਾਇਆ ਨੇ। ਤੇ ਹੁਣ ਸਾਡੇ ਨਾਲ ਸਾਡੇ ਸਹਿਯੋਗੀ ਸੁਨੀਲ ਲਾਖਾ ਜੁੜ ਚੁੱਕੇ ਨੇ। ਸੁਨੀਲ, ਸਭ ਤੋਂ ਪਹਿਲਾ ਸਵਾਲ ਤੁਹਾਡੇ ਤੋਂ ਇਹ ਰਹੇਗਾ ਕਿ ਤੁਹਾਡੇ ਹਲਕੇ ਦੇ ਵਿੱਚ ਕਿੰਨੀ ਪ੍ਰਤੀਸ਼ਤ ਵੋਟਿੰਗ ਜਿਹੜੀ ਹੈ ਹੋਈ ਹੈ, ਕਿਉਂਕਿ ਹੁਣ ਸ਼ਾਮ ਦੇ 6 ਵਜੇ ਤੱਕ ਵੋਟਿੰਗ ਜਿਹੜੀ ਵੋਟ ਨੇ ਉਹ ਪਈ ਹੈ, ਉਸ ਤੋਂ ਬਾਅਦ ਹੁਣ ਪ੍ਰਕਿਰਿਆ ਥੰਮ ਚੁੱਕੀ ਹੈ। ਸੁਨੀਲ, ਤੁਸੀਂ ਆਪਣੇ ਆਪ ਨੂੰ ਅਨਮਿਊਟ ਕਰੋ, ਤੁਹਾਡੀ ਆਵਾਜ਼ ਸਾਡੇ ਤੱਕ ਨਹੀਂ ਆ ਰਹੀ ਹੈ।
ਜੀ ਬਿਲਕੁਲ, ਹੁਣ ਆਵਾਜ਼ ਤੁਹਾਡੇ ਤੱਕ ਪਹੁੰਚਦੀ ਹੋਵੇਗੀ ਕਿਉਂਕਿ ਕੁਝ ਨੈਟਵਰਕ ਦੀ ਪ੍ਰੋਬਲਮ ਹੈ।
ਬਿਲਕੁਲ।
ਔਰ ਜੀ ਗੱਲ ਕਰਦੇ ਹਾਂ ਸਵੇਰ ਦੀ ਕਿ ਸਵੇਰ ਤੋਂ ਹੀ ਜਿਹੜੀ ਹੈ ਧੀਮੀ ਪ੍ਰਤੀਕਿਰਿਆ ਜਿਹੜੀ ਹੈ, ਆਪਾਂ ਕਹਿ ਸਕਦੇ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋਈ ਹੈ, ਕਿਉਂਕਿ ਸਵੇਰੇ ਠੰਡ ਸੀ, ਉਸ ਤੋਂ ਬਾਅਦ ਦਿਨ ਨਿਕਲਿਆ, ਧੁੱਪ ਚੜੀ, ਉਸ ਤੋਂ ਬਾਅਦ ਦੁਪਹਿਰ ਵੇਲੇ ਲੋਕਾਂ ਨੇ ਕੁਝ ਵੋਟ ਪਾਉਣ ਲਈ ਆਪਣਾ ਮੂਡ ਬਣਾਇਆ, ਘਰਾਂ ਤੋਂ ਨਿਕਲੇ ਔਰ ਲਾਈਨਾਂ ਲੱਗਣੀਆਂ ਸ਼ੁਰੂ ਹੋਈਆਂ। ਸਵੇਰ ਤੋਂ ਸ਼ਾਮ ਤੱਕ ਇੱਕਾ ਦੁੱਕਾ ਤੱਕ ਹੀ ਚੱਲਦੇ ਰਹੇ। ਬਹੁਤ ਸਾਰੇ ਬੂਥਾਂ ਤੇ ਜਾ ਕੇ ਅਸੀਂ ਰਾਊਂਡ ਲਗਾਏ ਆ, ਚੈੱਕ ਕੀਤੇ ਆ, ਦੇਖੇ ਆ, ਪਰ ਜੇ ਆਪਾਂ ਗੱਲ ਕਰੀਏ ਸ਼ਾਮ 5 ਵਜੇ ਤੱਕ, 5 ਵਜੇ ਤੱਕ 48.1% ਜਿਹੜੀ ਵੋਟ ਹੈ ਉਹ ਵਿਧਾਨ ਸਭਾ ਹਲਕਾ chabbewal ਦੇ ਵਿੱਚ ਪਈ ਹੈ। ਅਸੀਂ ਕਹਿ ਜਿਹੜੀ ਵੋਟ ਹੈ ਪੋਲ ਹੋਈ ਹੋਵੇਗੀ, ਕਿਉਂਕਿ ਹਜੇ ਤੱਕ 6 ਵਜੇ ਹੁਣ ਜਾ ਕੇ ਵੋਟ ਪੋਲ ਹੋ ਚੁੱਕੀ ਹੈ, ਬੰਦ ਹੋ ਗਈ ਹੈ ਔਰ ਜਿਹੜਾ ਇਹਦਾ ਪਰਸੈਂਟ ਪ੍ਰਸ਼ਾਸਨ ਵੱਲੋਂ ਜਾਂ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਹੋਵੇਗਾ ਔਰ 50% ਵੋਟ ਪਈ ਸੀ। ਆਪਾਂ ਕਹਿ ਸਕਦੇ ਹਾਂ ਵੀ 1.5 ਲੱਖ ਦੇ ਕਰੀਬ ਜਿਹੜੀ ਹੈ, 1,60,000 ਦੇ ਕਰੀਬ ਜਿਹੜੇ ਵੋਟਰਾਂ ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ 80 ਹਜ਼ਾਰ ਦੇ ਕਰੀਬ ਜਿਹੜੇ ਵੋਟਰ ਨੇ ਭੁਗਤੇ ਨੇ ਔਰ ਕਿਤੇ ਨਾ ਕਿਤੇ ਲੋਕ ਬਾਰ-ਬਾਰ ਜਿਹੜੀਆਂ ਚੋਣਾਂ ਜਾਂ ਵੋਟਾਂ ਨੇ ਉਹ ਆ ਰਹੀਆਂ ਨੇ ਬਹੁਤ ਜਲਦੀ ਜਲਦੀ। ਪਿਛਲੇ ਵਾਰੀ ਇਲੈਕਸ਼ਨ ਹੋ ਕੇ ਹਟੇ, ਉਸ ਤੋਂ ਬਾਅਦ 2 ਸਾਲ ਤੋਂ ਬਾਅਦ ਫਿਰ ਆਹ ਸੰਸਦ ਦੇ ਆ ਗਏ, ਹੁਣ ਆ ਗਏ,
ਤੇ 6 ਵਜੇ ਤੱਕ ਲੋਕਾਂ ਦੇ
ਤਾਂ ਇਸ ਕਰਕੇ ਲੋਕ ਬਾਰ-ਬਾਰ। ਦੂਸਰੀ ਗੱਲ ਹੈ ਕਿ ਜਿਹੜੀ ਇਸ ਵਾਰ ਜਿਹੜਾ ਹੈ, ਦੂਸਰੀ ਗੱਲ ਹੈ ਜੀ, ਇਸ ਇਲਾਕੇ ਦੇ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਲੋਕ ਕਾਫੀ ਹਨ। ਇਹਨਾਂ ਦਿਨਾਂ ਦੇ ਵਿੱਚ ਮਟਰ ਆਲੂ ਦੀ ਫਸਲ ਜਿਹੜੀ ਹੈ, ਕਿਉਂਕਿ ਪਿੰਡਾਂ ਦਾ ਇਲਾਕਾ ਹੈ chabbewal ਜਿਹੜਾ, ਇਹ ਸਾਰਾ ਪੇਂਡੂ ਇਲਾਕਾ ਹੈ ਔਰ ਇਹ ਜਿਹੜੀ ਲੇਬਰ ਜਾਂ ਆਪਾਂ ਕਹਿ ਸਕਦੇ ਜ਼ਿਮੀਂਦਾਰ ਦੇ ਨਾਲ ਸੰਬੰਧ ਹੈ। ਜ਼ਿਆਦਾਤਰ ਵੋਟਰ ਜਿਹੜੇ ਆ ਖੇਤਾਂ ਦੇ ਵਿੱਚ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਹੋਏ ਹਨ, ਜਿਸ ਕਰਕੇ ਜਿਹੜੇ VOTING polling ਸਟੇਸ਼ਨਾਂ ਦੇ ਉੱਤੇ ਜਿਹੜੀ ਆ ਉਹ ਘੱਟ ਲੋਕਾਂ ਦੀ ਆਮਦ ਦੇਖਣ ਨੂੰ ਮਿਲੀ ਹੈ, ਜਿਸ ਕਾਰਨ ਜਿਹੜੀ VOTING ਪ੍ਰਕਿਰਿਆ ਹੈ ਸ਼ਾਮ ਤੱਕ ਜਿਹੜੀ ਹੈ ਉਹ ਅੱਧ ਯਾਨੀ ਕਿ 50% ਤੱਕ ਹੀ ਬਹੁਤ ਮੁਸ਼ਕਲ ਦੇ ਨਾਲ ਪਹੁੰਚ ਸਕੀ ਹੈ।
ਜੀ। ਤੇ ਸੁਨੀਲ ਸਾਹਿਬ, ਪੂਰੇ ਦਿਨ ਜਿਹੜੀ ਹੈ ਵੋਟ ਪਾਈਆਂ ਗਈਆਂ ਲੋਕਾਂ ਦੇ ਵੱਲੋਂ, ਪੂਰੇ ਦਿਨ ਦੇ ਵਿਚਕਾਰ ਕੋਈ ਅਜਿਹੀ ਘਟਨਾ ਉੱਥੇ ਵਾਪਰੀ ਜਿਸ ਦੇ ਨਾਲ ਅਮਨ ਅਮਾਨ ਦੇ ਨਾਲ ਜਿਹੜੇ ਨੇਪਰੇ ਚਾੜਨ ਦੀ ਗੱਲ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਸੀ ਉਸ ਦੇ ਵਿੱਚ ਵਿਘਨ ਪਿਆ ਹੋਵੇ?
ਬਿਲਕੁਲ ਜੀ, ਸਵੇਰ ਤੋਂ ਹੀ ਐਸਐਸਪੀ ਸਾਹਿਬ, ਡੀਸੀ ਸਾਹਿਬ ਔਰ ਜਿਹੜੀਆਂ ਟੀਮਾਂ ਲਗਾਈਆਂ ਗਈਆਂ ਸੀ, ਕਮ ਸੇ ਕਮ 1500 ਜਿਹੜਾ ਪੁਲਿਸ ਕਰਮੀ ਵਿਧਾਨ ਸਭਾ ਹਲਕੇ ਦੇ ਵਿੱਚ ਲਗਾਏ ਗਏ ਸਨ, ਪੈਰਾ ਮਿਲਟਰੀ ਫੋਰਸ ਲਗਾਈ ਗਈ ਸੀ, ਸਖਤੀ ਸੀ, ਸੀਸੀਟੀਵੀ ਕੈਮਰੇ ਲਗਾਏ ਗਏ ਸੀ, ਕੰਟਰੋਲ ਰੂਮ ਜਿਹੜੇ ਸੀ ਸਥਾਨੀਆਂ ਥਾਣੇ, ਚੌਂਕੀ ਜਾਂ ਡੀਸੀ ਆਫਿਸ ਦੇ ਵਿੱਚ ਉਹਨਾਂ ਦਾ ਕੰਟਰੋਲ ਸੀ, ਸਾਰਾ ਪੂਰੀ ਤਰ੍ਹਾਂ ਨਾਲ ਨਜ਼ਰ ਰੱਖੀ ਜਾ ਰਹੀ ਸੀ। ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਹੈ। ਔਰ ਗੱਲ ਕਰਦੇ ਹਾਂ ਜੇ ਆਪਾਂ ਇੱਕ ਮਸ਼ੀਨ ਦੇ ਵਿੱਚ ਕੁਝ ਹਲਕੀ ਫੁਲਕੀ ਦਿੱਕਤ ਆਈ ਸੀ, ਖਰਾਬੀ ਆਈ ਸੀ, ਉਹਨੂੰ ਤੁਰੰਤ ਜਿਹੜਾ ਠੀਕ ਕਰ ਦਿੱਤਾ ਗਿਆ ਔਰ ਜਿਹੜੀ ਵੋਟ ਪ੍ਰਕਿਰਿਆ ਸ਼ੁਰੂ ਹੋ ਗਈ ਸੀ। ਤਾਂ ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਦੀ ਜਾਂ ਸ਼ਿਕਾਇਤ ਦੀ, ਚਾਹੇ ਉਹ ਉਮੀਦਵਾਰ ਹੋਵੇ, ਚਾਹੇ ਉਹ ਪੋਲਿੰਗ ਬੂਥ ਤੇ ਬੈਠੇ ਹੋਣ, ਪੋਲਿੰਗ ਸਟੇਸ਼ਨ ਤੇ ਹੋਵੇ, ਕੋਈ ਵੀ ਹੋਵੇ, ਕਿਸੇ ਤਰ੍ਹਾਂ ਦੀ ਵੀ ਜਿਹੜੀ ਉਹ ਸ਼ਿਕਾਇਤ ਜ਼ਿਲ੍ਹਾ ਪ੍ਰਸ਼ਾਸਨ ਨੂੰ ਨਹੀਂ ਸਾਹਮਣੇ ਦੇਖਣ ਨੂੰ ਮਿਲੀ ਹੈ।
ਪੰਜਾਬ ਦੇ ਵਿੱਚ ਠੰਡ ਦਾ ਇੱਕ ਵੱਡਾ ਫੈਕਟਰ ਹੈ, ਕਿਉਂਕਿ ਦੁਪਹਿਰ ਤੱਕ ਤਾਂ ਠੀਕ ਸੀ, ਪਰ ਸ਼ਾਮ ਦੇ ਵੇਲੇ ਕੀ ਤੁਹਾਨੂੰ ਦੇਖਣ ਨੂੰ ਮਿਲਿਆ ਕਿ VOTING percentage ਦੇ ਵਿੱਚ ਘਾਟਾ ਦੇਖਣ ਨੂੰ ਮਿਲਿਆ ਹੋਵੇ?
ਬਿਲਕੁਲ, ਕਿਉਂਕਿ ਜਿਹੜੀ ਸਰਦੀ ਜਿਹੜੀ ਕਿਤੇ ਨਾ ਕਿਤੇ ਅਕਾਊਂਟ ਕਰਦੀ ਹੈ, ਕਿਉਂਕਿ ਸਵੇਰੇ ਸਰਦੀ ਸੀ, ਧੁੰਦ ਕਾਰਨ ਜਿਹੜਾ 9 ਵਜੇ ਤੱਕ ਜਿਹੜੀ ਹੈ ਬਹੁਤ ਜ਼ਿਆਦਾ ਲੋਕ ਨਹੀਂ ਨਿਕਲੇ। ਜਿਹੜਾ ਸ਼ਾਮ ਨੂੰ ਆ, ਤੁਸੀਂ ਹੁਣ ਵੀ ਦੇਖ ਸਕਦੇ ਹੋ, ਜੇ ਆਪਾਂ ਇਹ ਲਾਈਟ ਦਾ ਪ੍ਰਯੋਗ ਨਹੀਂ ਕਰਦੇ ਤਾਂ ਬਿਲਕੁਲ ਹਨੇਰਾ ਹੋ ਚੁੱਕਾ ਹੈ, ਕਿਉਂਕਿ ਇਹ ਇਲਾਕਾ ਪਿੰਡਾਂ ਦਾ ਹੈ, ਪਿੰਡਾਂ ਤੋਂ ਕੁਝ ਦੂਰੀ ਤੇ ਚੱਲ ਕੇ ਆਉਣਾ ਪੈਂਦਾ ਹੈ ਤੇ ਉਹ ਇਸ ਕਾਰਨ ਜਿਹੜੇ ਬਜ਼ੁਰਗ ਨੇ ਜਾਂ ਆਪਾਂ ਕਹਿ ਸਕਦੇ ਹਾਂ ਔਰਤਾਂ ਆ, ਥੋੜੀਆਂ ਆਉਣ ਦੇ ਵਿੱਚ ਉਹਨਾਂ ਨੂੰ ਦਿੱਕਤ ਹੁੰਦੀ ਹੈ, ਕੁਝ ਸਾਧਨਾਂ ਦੀ ਵੀ ਪ੍ਰੋਬਲਮ ਹੁੰਦੀ ਹੈ। ਪਰ ਸਰਕਾਰੀ ਤੌਰ ਤੇ ਸਹੂਲਤ ਤਾਂ ਉਪਲਬਧ ਕੀਤੀ ਗਈ ਹੈ, ਪਰ ਫਿਰ ਵੀ ਜਿਹੜਾ ਦਿਨ ਹੈ ਜਲਦੀ ਥੋੜਾ ਟਾਈਮ ਬਾਕੀ ਗਰਮੀਆਂ ਨਾਲੋਂ ਜਲਦੀ ਢਲ ਜਾਂਦਾ ਹੈ, ਇਸ ਕਾਰਨ ਵੀ ਜਿਹੜਾ ਇਹ ਪ੍ਰਕਿਰਿਆ ਦੇ ਵਿੱਚ ਥੋੜੀ ਕਮੀ ਦੇਖਣ ਨੂੰ ਮਿਲੀ ਹੈ।
ਤੁਹਾਨੂੰ ਕੀ ਲੱਗ ਰਿਹਾ ਹੈ, ਕਿਉਂਕਿ VOTING ਪ੍ਰਕਿਰਿਆ ਹੁਣ ਰੁਕ ਚੁੱਕੀ ਹੈ, 23 ਤਰੀਕ ਨੂੰ ਨਤੀਜੇ ਸਾਹਮਣੇ ਵੈਸੇ ਆ ਜਾਣਗੇ, ਲੇਕਿਨ ਕਿਸ ਪਾਰਟੀ ਦਾ ਪਲੜਾ ਜਿਹੜਾ ਹੈ ਭਾਰੀ ਨਜ਼ਰ ਆ ਰਿਹਾ ਹੈ?
ਜੇ ਅਸੀਂ ਪਾਰਟੀ ਦੀ ਗੱਲਬਾਤ ਕਰੀਏ ਤਾਂ ਜਿਹੜਾ ਤਿਕੋਣਾ ਮੁਕਾਬਲਾ ਹੈ, ਤਿੰਨੋਂ ਹੀ ਉਮੀਦਵਾਰ ਦਲ ਬਦਲੂ ਹਨ। ਦਲ ਬਦਲੂਆਂ ਉਮੀਦਵਾਰਾਂ ਦੇ ਵਿੱਚ ਇਹ ਮੁਕਾਬਲਾ ਜਿਹੜਾ ਹੋ ਰਿਹਾ ਹੈ। ਖਾਸ ਕਰਕੇ aam admi party ਦੇ ਜਿਹੜੇ ਉਮੀਦਵਾਰ ਹਨ ਡਾਕਟਰ ਇਸ਼ਾਂਕ, ਉਹਨਾਂ ਦੇ ਜਿਹੜੇ ਪਿਤਾ ਜੀ ਹਨ ਇੱਥੋਂ ਐਮਐਲਏ ਬਣੇ ਸਨ, ਉਸ ਤੋਂ ਬਾਅਦ ਸਾਂਸਦ ਬਣੇ, ਸੀਟ ਖਾਲੀ ਹੋਈ, ਉਹਨਾਂ ਨੇ ਆਪਣੇ ਡਾਕਟਰ ਰਾਜਕੁਮਾਰ chabbewal ਨੇ ਆਪਣੇ ਬੇਟੇ ਇਸ਼ਾਂਕ ਨੂੰ ਉਤਾਰਿਆ ਹੈ। ਯੰਗ ਔਰ ਨਵੇਂ, ਪਹਿਲਾਂ ਉਹਨਾਂ ਨੇ ਕਿਸੇ ਤਰ੍ਹਾਂ ਦੇ ਵੀ ਕੋਈ ਛੋਟੀ ਬੜੀ ਇਲੈਕਸ਼ਨ ਦੇ ਵਿੱਚ ਹਿੱਸਾ ਨਹੀਂ ਲਿਆ ਹੈ, ਸਟੱਡੀ ਕਰਕੇ ਸਿੱਧਾ ਹੀ ਰਾਜਨੀਤੀ ਦੇ ਵਿੱਚ ਆਏ ਹਨ ਡਾਕਟਰ ਦਾ ਪੇਸ਼ਾ ਛੱਡ ਕੇ। ਦੂਸਰੇ ਪਾਸੇ ਆਪਾਂ ਗੱਲ ਕਰਦੇ ਹਾਂ ਅਕਾਲੀ ਦਲ ਤੋਂ ਜਿਹੜੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਸਰਦਾਰ ਸੋਹਣ ਸਿੰਘ ਠੰਡਲ, ਜਿਨ੍ਹਾਂ ਦੀ ਪਹਿਚਾਣ ਇੱਥੇ ਇਲਾਕੇ ਦੇ ਵਿੱਚ ਕਾਫੀ ਹੈ, ਕਿਉਂਕਿ ਉਹ ਇੱਥੋਂ 4 ਵਾਰ ਐਮਐਲਏ, 2 ਵਾਰ ਮੰਤਰੀ ਸਰਕਾਰ ਦੇ ਵਿੱਚ ਬਣ ਚੁੱਕੇ ਹਨ, ਜਿਸ ਕਾਰਨ ਜਿਹੜਾ ਆ ਉਹਨਾਂ ਦੀ ਵੀ ਪਛਾਣ ਕਾਫੀ ਹੈ। ਪਰ ਅਕਾਲੀ ਦਲ ਦੇ ਵਿੱਚ ਪਿਛਲੇ ਸਮੇਂ ਤੋਂ ਕੁਝ ਗਤੀਵਿਧੀਆਂ ਜਿਹੜੀਆਂ ਇਦਾਂ ਦੀਆਂ ਰਹੀਆਂ ਹੈ ਕਿ ਉਹਨਾਂ ਨੂੰ ਜਿਹੜਾ ਅਕਾਲੀ ਦਲ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਣਾ ਪਿਆ। ਭਾਜਪਾ ਦੇ ਜਿਹੜੇ ਬੂਥ ਵਗੈਰਾ ਕਿਸੇ ਕੁਝ ਜਗ੍ਹਾ ਤੇ ਨਹੀਂ ਲਗਾਏ ਗਏ, ਲੇਕਿਨ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਿਹੜੀ ਭਾਜਪਾ ਆ ਉਹ ਨੈਗੇਟਿਵ ਪਾਸੇ ਜਾ ਰਹੀ ਹੈ। ਤੇ ਗੱਲ ਕਰਦੇ ਹਾਂ congress ਦੀ, congress ਦੇ ਜਿਹੜੇ ਉਮੀਦਵਾਰ ਹੈ ਉਹ ਬਸਪਾ ਤੋਂ ਇੱਧਰ ਆਏ ਹਨ, ਬਸਪਾ ਤੋਂ congress ਦੇ ਵਿੱਚ ਸ਼ਾਮਲ ਹੋਏ ਹਨ ਔਰ ਉਹ ਬਾਰ ਕੌਂਸਲ ਦੇ 2 ਵਾਰ ਜਿਹੜੇ ਹੈ ਮੌਜੂਦਾ ਸਮੇਂ ਦੇ ਵਿੱਚ ਵੀ ਪ੍ਰਧਾਨ ਹਨ ਔਰ ਪਹਿਲਾਂ ਵੀ ਬਾਰ ਕੌਂਸਲ ਦੇ ਜਿਹੜੇ ਉਹ ਪ੍ਰਧਾਨ ਰਹਿ ਚੁੱਕੇ ਹਨ। ਇਸ ਕਰਕੇ ਉਹਨਾਂ ਦੀ ਪਹਿਚਾਣ ਜਿਹੜੀ ਹੈ ਸ਼ਹਿਰ ਦੇ ਵਿੱਚ ਹੈ, ਲੇਕਿਨ ਉਹ chabbewal ਵਿਧਾਨ ਸਭਾ ਹਲਕੇ ਦੇ ਵਿੱਚ ਪਹਿਚਾਣ ਥੋੜੀ ਜਿਹੀ ਉਹਨਾਂ ਦੀ ਘੱਟ ਹੈ, ਲੇਕਿਨ ਸੰਬੰਧਿਤ ਉਹ ਇਸ ਇਲਾਕੇ ਦੇ ਨਾਲ ਨੇ, ਕਿਉਂਕਿ ਉਹ ਜਦੋਂ ਆਪਣੇ ਕਿੱਤੇ ਨੂੰ ਲੈ ਕੇ ਹੁਸ਼ਿਆਰਪੁਰ ਦੇ ਵਿੱਚ ਹੀ ਰਹਿਣ ਲੱਗ ਪਏ ਨੇ, ਉੱਥੇ ਹੀ ਕੰਮ ਕਰਦੇ ਨੇ। ਇਸ ਕਰਕੇ ਉਹ ਪਿੰਡ ਜਿਹੜਾ ਪਿਛਲਾ ਜਿਹੜਾ ਉਹਨਾਂ ਦਾ ਖੇਤਰ ਹੈ ਉੱਥੋਂ ਥੋੜਾ ਜਿਹਾ ਉਹ ਪਿਛੜ ਗਏ ਹਨ ਤੇ congress ਦਾ ਵੀ ਜਿਹੜਾ, ਕਿਉਂਕਿ ਜਿਹੜੇ ਐਕਸਟਰਾ ਦਿਨ ਮਿਲੇ ਆ congress ਨੂੰ ਕਾਫੀ ਫਾਇਦਾ ਮਿਲਿਆ ਹੈ। ਉਹਦੇ ਵਿੱਚ ਅਚਾਨਕ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਕਿ ਅਚਾਨਕ ਐਂਟਰੀ ਕੀਤੀ ਸੀਗੀ, ਉਹਦੇ ਕਰਨੇ ਦੇ ਨਾਲ ਵੀ ਕਾਫੀ ਇਕੱਠ ਜਿਹੜਾ ਦੇਖਣ ਨੂੰ ਮਿਲਿਆ। ਪ੍ਰਤਾਪ ਸਿੰਘ ਬਾਜਵਾ ਜੀ ਅਤੇ ਹੋਰ ਜਿਹੜੀ congress ਦੀ ਲੀਡਰਸ਼ਿਪ ਆਈ ਹੈ, ਉਹਦੇ ਨਾਲ ਅਚਾਨਕ ਹੀ ਜਿਹੜਾ ਆ ਲੋਕਾਂ ਦਾ ਜਿਹੜਾ ਰੁਝਾਨ ਆ congress ਵੱਲ ਵੀ ਗਿਆ ਹੈ, ਕਿਉਂਕਿ ਪਿੱਛੇ ਜਿਹੜਾ ਜਿੰਨੇ ਵੀ ਰਿਜ਼ਲਟ ਆਏ ਹਨ ਸਾਂਸਦਾਂ ਦੇ, ਉਹ congress ਦੇ ਹੱਕ ਦੇ ਵਿੱਚ ਗਏ ਹਨ। ਕਿਤੇ ਨਾ ਕਿਤੇ ਲੋਕਾਂ ਦਾ ਧਿਆਨ ਜਿਹੜਾ congress ਵੱਲ ਵੀ ਜਾ ਰਿਹਾ ਹੈ। ਗੱਲ ਕਰੀਏ ਤਾਂ ਇੱਕ ਭਾਜਪਾ ਨੇ ਇੱਕ ਨੀਂਹ ਰੱਖੀ ਹੈ ਆਉਣ ਵਾਲੀਆਂ ਜਿਹੜੀਆਂ ਅਗਲੀਆਂ ਚੋਣਾਂ ਹੈ ਉਹਦੇ ਲਈ, ਇੱਕ ਉਮੀਦਵਾਰ ਆਪਣਾ ਚਿਹਰਾ ਦਿਖਾਤਾ ਹੈ। ਦੂਸਰੇ ਪਾਸੇ ਆਪ ਔਰ congress ਦਾ ਜਿਹੜਾ ਇਹਨਾਂ ਦਾ ਮੁਕਾਬਲਾ ਇਸ ਵੇਲੇ chabbewal ਏਰੀਆ ਦੇ ਵਿੱਚ ਜਿਹੜਾ ਹੋ ਰਿਹਾ ਹੈ, ਦੇਖਣਾ ਹੋਵੇਗਾ congress ਬਾਜੀ ਮਾਰਦੀ ਹੈ ਕਿਉਂਕਿ ਸਾਇਲੈਂਟ ਵੋਟ ਵੀ ਪੈ ਸਕਦੀ ਹੈ।
ਬਿਲਕੁਲ
ਤੇ ਦੂਸਰੇ ਪਾਸੇ ਜੇ ਆਪਾਂ ਕਹਿੰਦੇ ਆ aam admi party ਦਾ ਜਿਹੜਾ ਆ ਉਹ ਵੀ ਪੱਲੜਾ ਭਾਰੀ ਹੈ, ਮੌਜੂਦਾ ਸਰਕਾਰ ਹੈ ਉਹ ਡਾਕਟਰ ਰਾਜਕੁਮਾਰ ਨੇ ਇਸ ਇਲਾਕੇ ਦੇ ਵਿੱਚ ਕਾਫੀ ਕੰਮ ਕੀਤੇ ਹਨ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸੁਨੀਲ ਤੁਹਾਡਾ ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ। ਤੇ ਦੱਸ ਦਈਏ ਕਿ ਅਨੁਮਾਨਿਤ ਚੋਣ ਪ੍ਰਤੀਸ਼ਤ ਦੀ ਜੇਕਰ ਆਪਾਂ ਗੱਲ ਕਰ ਰਹੇ ਸੀ, ਆਪਾਂ chabbewal ਹਲਕੇ ਦੇ ਬਾਰੇ ਗੱਲ ਕੀਤੀ ਜਿੱਥੇ ਕਿ ਸੁਨੀਲ ਦੇ ਸਾਡੇ ਸਹਿਯੋਗੀ ਜੁੜੇ ਹੋਏ ਸੀ, ਉਹਨਾਂ ਨੇ ਸਾਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕੀਤੀ ਹੈ। gidderbaha ਦੇ ਵਿੱਚ ਆਪਾਂ ਜੇਕਰ ਹੁਣ ਗੱਲ ਕਰਦੇ ਹਾਂ ਤਾਂ gidderbaha ਦੇ ਵਿੱਚ VOTING ਪ੍ਰਤੀਸ਼ਤ ਦੱਸੀ ਜਾ ਰਹੀ ਹੈ। ਦੱਸ ਦਈਏ ਕਿ gidderbaha ਦੇ ਵਿੱਚ 78.1% VOTING ਪ੍ਰਕਿਰਿਆ ਜਿਹੜੀ ਹੈ ਹੋਈ ਹੈ ਤੇ ਜ਼ਿਮਨੀ ਚੋਣਾਂ ਦੇ ਵਿੱਚ 5 ਵਜੇ ਤੱਕ ਦਾ ਇਹ ਅਨੁਮਾਨਿਤ ਪੋਲ ਪ੍ਰਤੀਸ਼ਤ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ। barnala ਦੇ ਵਿੱਚ 52.7% VOTING, ਉੱਥੇ ਹੀ chabbewal ਦੇ ਵਿੱਚ 48.1% VOTING ਜਿਹੜੀ ਹੈ ਹੋਈ ਹੈ। ਦੱਸੀਏ ਕਿ ਇਹ ਤਮਾਮ ਉਹ ਰੁਝਾਨ ਹੈ ਜੋ ਕਿ ਸ਼ਾਮ 5 ਵਜੇ ਤੱਕ ਦਾ ਤੁਹਾਨੂੰ VOTING ਪ੍ਰਤੀਸ਼ਤ ਅਸੀਂ ਦੱਸ ਰਹੇ ਹਾਂ। ਹੁਣ 6 ਵਜੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ ਤੇ ਪੂਰੀ ਤਰੀਕੇ ਦੇ ਨਾਲ ਜਿਹੜਾ ਚੋਣਾਂ ਦਾ ਪ੍ਰਕਿਰਿਆ ਹੈ ਉਸ ਨੂੰ ਰੋਕ ਦਿੱਤਾ ਗਿਆ, ਥੰਮ ਚੁੱਕੀ ਹੈ ਚੋਣ ਪ੍ਰਕਿਰਿਆ। ਚਾਰ ਹਲਕਿਆਂ ਦੇ ਵਿੱਚ 45 ਉਮੀਦਵਾਰ ਜਿਹੜੇ ਸੀਗੇ ਉਹ ਆਮਨੇ ਸਾਹਮਣੇ ਸੀ। ਹੁਣ EVM ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਪੂਰੀ ਤਰੀਕੇ ਦੇ ਨਾਲ ਕੈਦ ਹੋ ਚੁੱਕੀ ਹੈ। ਚਾਰ ਹਲਕਿਆਂ ਦੇ ਵਿੱਚ VOTING ਹੋਈ ਤੇ ਇਹ ਚਾਰ ਸੀਟ ਜਿਹੜੇ ਨੇ ਕਾਫੀ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਸੀਗੇ ਤੇ ਇਹਨਾਂ ਦੇ ਵਿੱਚੋਂ ਵੀ ਦੋ ਸੀਟਾਂ ਹੌਟ ਸੀਟ ਮੰਨੀ ਜਾ ਰਹੀ ਸੀ। ਦੱਸ ਦਈਏ ਕਿ ਚਾਰ ਹਲਕਿਆਂ ਦੇ ਵਿੱਚ ਜ਼ਿਮਨੀ ਚੋਣ ਜਿਹੜੀ ਹੈ ਹੁਣ ਪੂਰੀ ਤਰੀਕੇ ਦੇ ਨਾਲ ਖਤਮ ਹੋ ਚੁੱਕੀ ਹੈ, ਚੋਣ ਪ੍ਰਕਿਰਿਆ ਨੂੰ ਰੋਕ ਦਿੱਤਾ ਗਿਆ ਹੈ। ਸਵੇਰੇ 7 ਵਜੇ ਤੋਂ VOTING ਜਿਹੜੀ ਹੈ ਸ਼ੁਰੂ ਹੋ ਚੁੱਕੀ ਸੀ ਤੇ ਸ਼ਾਮ 6 ਵਜੇ ਤੱਕ ਲੋਕਾਂ ਦੇ ਵੱਲੋਂ ਵੋਟਾਂ ਪਾਈਆਂ ਗਈਆਂ ਨੇ। ਚਾਰ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਦੇ ਲਈ VOTING ਹੁਣ ਖਤਮ ਹੋ ਚੁੱਕੀ ਹੈ।